ਕਾਂਗਰਸ ਅੰਦਰੂਨੀ ਧੜੇਬੰਦੀ ਦਾ ਵੀ ਸ਼ਿਕਾਰ ਹੈ ਤੇ ਕੇਂਦਰੀ ਪੱਧਰ ਤੇ ਕੋਈ ਥਾਂ ਟਿਕਾਣਾ ਜਾਂ ਹੱਥ ਅੜਾਉਣ ਲਈ ਕੋਈ ਕੁੰਡਾ ਵੀ ਲੱਭ ਰਹੀ ਹੈ ਕਿ ਕਿਤੇ ਹੱਥ ਪੈ ਜਾਵੇ। ਕਿਤੇ ਕਿਤੇ ਗੱਲ ਬਣਦੀ ਨਜ਼ਰ ਵੀ ਆ ਰਹੀ ਹੈ। ਹਿਮਾਚਲ ਪ੍ਰਦੇਸ਼ 'ਚ ਸਰਕਾਰ ਬਣੀ ਹੈ, ਹੁਣ ਜ਼ਿਮਨੀ ਚੋਣਾਂ ਹੋਈਆਂ ਨੇ, ਉੱਥੇ ਕੋਈ ਸੀਟਾਂ ਮਿਲ ਵੀ ਗਈਆਂ ਨੇ, ਪਰ ਜਿਹੜੀ ਖਿੱਚੋਤਾਣ ਹੈ ਨਾ, ਉਹ ਚੱਲ ਰਹੀ, ਉਹ ਇੱਕ ਪਾਸਿਓਂ ਨਹੀਂ, ਕਈ ਪਾਸਿਓਂ ਚੱਲ ਰਹੀ। ਕਾਰਨ ਇਹ ਹੈ ਕਿ ਜਦੋਂ ਕੇਂਦਰ ਦੇ ਵਿੱਚ ਲੰਬਾ ਸਮਾਂ ਇੱਕ ਸਰਕਾਰ ਨੂੰ ਬਣੀ ਨੂੰ ਹੋ ਜਾਏ, ਫਿਰ ਬਹੁਤੇ ਸੂਬਿਆਂ ਦੇ ਵਿੱਚ ਗਵਰਨਰ ਜਿਹੜੇ ਹੁੰਦੇ ਨੇ, ਰਾਜਪਾਲ, ਉਹਨਾਂ ਦੀ ਮਰਜ਼ੀ ਦੇ ਹੁੰਦੇ ਨੇ। ਪਹਿਲਿਆਂ ਦਾ ਕਾਰਜਕਾਲ ਮੁੱਕ ਜਾਂਦਾ ਤਾਂ ਫਿਰ ਦੂਸਰੇ ਉਹਨਾਂ ਨੇ ਆਪਣੀ ਮਰਜ਼ੀ ਨਾਲ ਲਾਉਣੇ। ਕਰਨਾਟਕ ਦੇ ਵਿੱਚ ਮੁੱਖ ਮੰਤਰੀ ਐਮ ਕੇ ਸਟਾਲਿਨ ਪਿਛਲੇ ਦਿਨੀ ਇਸੇ ਤਰ੍ਹਾਂ ਜਿਵੇਂ ਅੱਜ ਪੰਜਾਬ 'ਚ ਹੋਇਆ ਕਿ ਰਾਜਪਾਲ ਭਾਸ਼ਣ ਪੜ੍ਹ ਰਹੇ ਸੀ ਤੇ ਕਹਿੰਦੇ ਨੇ ਕਥਿਤ ਤੌਰ ਤੇ ਉਹਨਾਂ ਨੇ ਭਾਸ਼ਣ ਦੇ ਵਿੱਚੋਂ ਕੁਝ ਚੀਜ਼ਾਂ ਛੱਡ ਦਿੱਤੀਆਂ। ਹੁਣ ਬਨਵਾਰੀ ਲਾਲ ਪੁਰੋਹਿਤ, ਜਿਨ੍ਹਾਂ ਨੇ ਪਿਛਲੇ ਦਿਨਾਂ ਦੇ ਵਿੱਚ ਵਾਹਵਾ ਮੀਡੀਆ ਦੇ ਵਿੱਚ ਤੇ ਹੋਰ ਥਾਵਾਂ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ ਤੇ ਮੁੱਖ ਮੰਤਰੀ ਸਾਹਿਬ ਨੇ ਵੀ ਕੀਤੀ ਹੈ, ਉਹ ਅਦਾਲਤਾਂ ਦੇ ਵਿੱਚ ਉਹ ਗੱਲ ਮੁੱਕ ਆਈ ਹੈ। ਉਹਨਾਂ ਦੇ ਪਰਿਵਾਰ ਦੇ ਵਿੱਚ ਵਿਆਹ ਸੀ, ਉੱਥੇ ਸ਼ਾਇਦ ਕੁਝ ਠੰਡਾ ਪਾਣੀ ਜਾਂ ਜੂਸ ਵਗੈਰਾ ਦੋਵਾਂ ਧਿਰਾਂ ਨੇ ਪੀਤਾ ਹੋਵੇਗਾ ਤੇ ਠੰਡੇ ਦਿਮਾਗ ਨਾਲ ਸੋਚਿਆ ਹੋਵੇਗਾ, ਪਰ ਗੱਲ ਸਬਲੀਨ ਇਸ ਤਰ੍ਹਾਂ ਹੈ ਨਹੀਂ ਜਿੰਨੀ ਸੌਖੀ ਸਾਨੂੰ ਜਾਪਦੀ ਹੈ ਕਿ ਇੱਕ ਵਾਰੀ ਕਿਤੇ ਸਤਿ ਸ਼੍ਰੀ ਅਕਾਲ ਬੁਲਾ ਲਈ ਜਾਂ ਹੱਥ ਮਿਲਾ ਲਿਆ ਤੇ ਮਸਲੇ ਦੂਰ ਹੋ ਜਾਣਗੇ। ਦੋ ਮਾਰਚ ਨੂੰ ਉਹਨੂੰ ਫੜਿਆ ਗਿਆ ਕਿ ਚਾਲੀ ਲੱਖ ਦੀ ਰਿਸ਼ਵਤ ਜਿਹੜੀ ਹੈ ਇੱਕ ਠੇਕੇਦਾਰ ਤੋਂ ਆਪਣੀ ਕੰਪਨੀ ਦੇ ਦਫ਼ਤਰ ਦੇ ਵਿੱਚ ਉਹ ਲੈਂਦਾ ਹੋਇਆ ਫੜਿਆ ਗਿਆ, ਕਿ ਜਿਸ ਡਿਪਾਰਟਮੈਂਟ ਦੇ ਵਿੱਚ ਕੰਮ ਵਾਸਤੇ ਠੇਕੇਦਾਰ ਤੋਂ ਚਾਲੀ ਲੱਖ ਦੀ ਰਿਸ਼ਵਤ ਲੈ ਲਈ ਗਈ ਹੈ, ਉਸ ਦਾ ਪੂਰਾ ਬਜਟ ਕਿੰਨਾ ਹੋਵੇਗਾ। ਔਰ ਇਹ ਪਹਿਲੀ ਕਿਸ਼ਤ ਸੀ, ਇਸ ਦੇ ਪੈਸੇ ਹੋਰ ਆਉਣੇ ਸੀ। ਇਹ ਸਿਸਟਮ ਹੈ, ਪਰ ਬੜੀ ਨਮੋਸ਼ੀ ਦੀ ਗੱਲ ਹੈ ਕਿ ਇੰਨੀ ਵੱਡੀ ਰਕਮ ਉਹਦੇ ਘਰੋਂ ਜਿਹੜੀ ਹੈ ਫੜਨੀ, ਛੇ ਕਰੋੜ ਕੈਸ਼, ਇਹ ਤੇ ਘਰ ਵਿੱਚੋਂ ਫੜ ਹੋਈ ਹੈ, ਅਜੇ ਤਲਾਸ਼ੀ ਚੱਲ ਰਹੀ ਹੈ। ਉਹਨਾਂ ਨੂੰ ਜਦੋਂ ਕਿਸੇ ਨੇ ਸਵਾਲ ਕੀਤਾ ਕਿ ਇੰਨੀ ਕਰਪਸ਼ਨ ਮੁਲਕ ਦੇ ਵਿੱਚ, ਉਹ ਕਹਿੰਦੇ ਚਲੋ ਦੇਸ਼ ਦਾ ਪੈਸਾ ਦੇਸ਼ ਦੇਸ਼ ਦੇ ਵਿੱਚ ਹੀ ਰਹਿੰਦਾ, ਬਾਹਰ ਤਾਂ ਨਹੀਂ ਨਾ ਜਾਂਦਾ। ਫਲਾਈ ਅੰਮ੍ਰਿਤਸਰ ਇਨੀਸ਼ੀਏਟਿਵ ਇੱਕ ਸੰਸਥਾ ਹੈ, ਉਸ ਸੰਸਥਾ ਦੇ ਆਗੂ ਸਮੀਪ ਸਿੰਘ ਗੁਮਟਾਲਾ ਨੇ, ਹੋਰ ਵੀ ਅਹੁਦੇਦਾਰ ਉੱਥੇ ਹੈਗੇ ਆ ਜਿਨ੍ਹਾਂ ਨੇ ਲੰਬੇ ਸਮੇਂ ਤੋਂ ਕੋਸ਼ਿਸ਼ਾਂ ਜਿਹੜੀਆਂ ਜਾਰੀ ਰੱਖੀਆਂ ਹੋਈਆਂ। ਭਾਵੇਂ ਹਫ਼ਤੇ ਦੇ ਇੱਕ ਦਿਨ ਇਹ ਗੱਲ ਹੋਵੇਗੀ, ਪਰ ਅੰਮ੍ਰਿਤਸਰ ਤੋਂ ਇਟਲੀ, ਇਟਲੀ ਤੋਂ ਨਿਊਯਾਰਕ ਤੇ ਟੋਰਾਂਟੋ ਵਾਸਤੇ ਉਡਾਨਾਂ ਜਿਹੜੀਆਂ ਨੇ ਉਹ ਸ਼ੁਰੂ ਹੋਈਆਂ ਨੇ, ਉਹ ਹੋਣ ਜਾ ਰਹੀਆਂ ਨੇ ਅਪ੍ਰੈਲ ਚਾਰ ਤੋਂ। ਹੁਣ ਤੁਹਾਨੂੰ ਪਤਾ ਹੈ ਕਿ ਕੇਸ ਜਿਹੜੇ ਨੇ ਬੇਅਦਬੀ ਕਾਂਡ ਦੇ ਕੇਸ, ਉਸ ਵਿੱਚ ਬਹੁਤੇ ਡੇਰਾ ਪ੍ਰੇਮੀ ਫਸੇ ਹੋਏ ਨੇ, ਕਈਆਂ ਦਾ ਕਤਲ ਵੀ ਹੋ ਚੁੱਕਾ ਹੈ ਤੇ ਉਹ ਜਿਹੜੇ ਫਸੇ ਹੋਏ ਨੇ ਉਹਨਾਂ ਨੇ ਕੇਸ ਦੀ ਬੇਨਤੀ ਲਾਈ ਹੋਈ ਸੀ ਕਿ ਸਾਡਾ ਪੰਜਾਬ ਵਿੱਚ ਫੇਅਰ ਟਰਾਇਲ ਨਹੀਂ ਹੋ ਰਿਹਾ। ਇਹ ਜਿਹੜਾ ਕੇਸ ਬਦਲੀ ਕਰਨਾ ਹੈ ਨਾ, ਇਸ ਮਾਮਲੇ ਦੇ ਵਿੱਚ ਦੋਵਾਂ ਸਰਕਾਰਾਂ ਤੋਂ ਤੇ ਪੁੱਛਣਾ ਬਣਦਾ ਸੀ ਕਿ ਕੀ ਚੱਲ ਰਿਹਾ। ਹਰਿਆਣਾ ਸਰਕਾਰ ਨੇ ਜਿਹੜਾ ਜਵਾਬ ਦਿੱਤਾ ਅਦਾਲਤ ਦੇ ਵਿੱਚ ਬੜਾ ਹੈਰਾਨੀਜਨਕ ਹੈ। ਸੌਦਾ ਸਾਧ ਰਾਮ ਰਹੀਮ ਹਾਰਡ ਕੋਰ ਕ੍ਰਿਮੀਨਲ ਨਹੀਂ ਹੈ, ਭਾਵ ਕੋਈ ਪੇਸ਼ੇਵਰ ਮੁਜਰਮ ਨਹੀਂ ਹੈ, ਤੇ ਹੱਤਿਆ ਦੇ ਦੋ ਅਲੱਗ-ਅਲੱਗ ਮਾਮਲੇ ਆ ਜਿਨ੍ਹਾਂ ਦੇ ਤਹਿਤ ਉਹ ਉਸ ਸਾਜ਼ਿਸ਼ ਦੇ ਵਿੱਚ ਸ਼ਾਮਲ ਹੋਣ ਦੇ ਨਾਤੇ ਸਜ਼ਾ ਭੁਗਤ ਰਿਹਾ, ਪਰ ਉਹ ਸੀਰੀਅਲ ਕਿਲਰ ਨਹੀਂ ਹੈ।
ਸਤਿ ਸ਼੍ਰੀ ਅਕਾਲ। Punjabi national Tv ਪ੍ਰੋਗਰਾਮ ਹੈ ਜੀ Vichar Charcha. ਹਰ ਰੋਜ਼ ਦੀ ਤਰ੍ਹਾਂ ਅੱਜ ਦੇ ਦਿਨ ਦੀਆਂ ਕੁਝ ਖਾਸ ਖਬਰਾਂ ਤੇ ਚਰਚਾ ਕਰਨ ਲਈ ਸਾਡਾ ਸਾਥ ਦੇਣਗੇ ਸਾਡੇ ਮਾਹਿਰ ਮਹਿਮਾਨ ਕੁਲਦੀਪ ਸਿੰਘ ਹੀਰ ਜੀ। ਸਤਿ ਸ਼੍ਰੀ ਅਕਾਲ ਹੀਰ ਸਾਹਿਬ, ਸਵਾਗਤ ਕਰਦੇ ਹਾਂ ਜੀ ਪ੍ਰੋਗਰਾਮ 'ਚ ਤੁਹਾਡਾ।
ਬਹੁਤ ਮਿਹਰਬਾਨੀ ਸਬਰੀਨ, ਸਾਰੇ ਦਰਸ਼ਕਾਂ ਦਾ ਸਵਾਗਤ ਤੇ ਸਤਿ ਸ਼੍ਰੀ ਅਕਾਲ।
ਰੌਲੇ ਗੋਲੇ ਵਾਲੀ ਗੱਲ ਤੋਂ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੇ ਅੱਜ ਦੀ ਗੱਲ ਕਰੀਏ ਤੇ ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਦਾ ਪਹਿਲਾ ਦਿਨ ਸੀ, ਰੌਲਾ ਰੱਪਾ ਰਿਹਾ। ਰਾਜਪਾਲ ਭਾਸ਼ਣ ਸ਼ੁਰੂ ਕਰਨ ਲੱਗੇ ਤੇ ਵਿਰੋਧੀ ਧਿਰ ਨੇ ਹੱਲਾ ਬੋਲ ਦਿੱਤਾ। ਰਾਜਪਾਲ ਤੇ ਕਾਹਦਾ ਗੁੱਸਾ ਸੀ ਤੇ ਸੈਸ਼ਨ ਕਿੰਨਾ ਕੁ ਤੂਫਾਨੀ ਰਹੇਗਾ ਆਉਣ ਵਾਲੇ ਦਿਨਾਂ 'ਚ?
ਕਈ ਵਾਰੀ ਗੁੱਸਾ ਕਿਸੇ ਹੋਰ ਗੱਲ ਦਾ ਹੁੰਦਾ ਤੇ ਨਿਕਲ ਕਿਸੇ ਹੋਰ ਤੇ ਜਾਂਦਾ।
ਹੂੰ
ਪੰਜਾਬ ਦੇ ਵਿੱਚ ਵੱਡੀ ਜਿੱਤ ਜਿਹੜੀ ਇੱਕ ਸਾਲ ਪਹਿਲਾਂ ਹੋਈ ਆਮ ਆਦਮੀ ਪਾਰਟੀ ਦੀ, ਉਸ ਵਿੱਚ ਬਹੁਤੀਆਂ ਵੱਡੀਆਂ ਧਿਰਾਂ ਤੇ ਬਹੁਤੇ ਵੱਡੇ ਨਾਮ ਪੂੰਝੇ ਗਏ, ਇਹ ਸਭ ਨੂੰ ਪਤਾ ਹੈ। ਜੇ ਅਸੀਂ ਗੱਲ ਕਰੀਏ ਕਾਂਗਰਸ ਦੀ ਤੇ ਅਠਾਰਾਂ ਕੁ ਵਿਧਾਇਕ ਨੇ ਇਹਨਾਂ ਦੇ, ਅਕਾਲੀ ਦਲ ਕੋਲ ਤਿੰਨ ਨੇ, ਬਹੁਜਨ ਸਮਾਜ ਪਾਰਟੀ ਕੋਲ ਇੱਕ ਹੈ ਤੇ ਭਾਜਪਾ ਕੋਲ ਦੋ ਨੇ। ਇਹੋ ਜਿਹੀ ਕਹਾਣੀ ਬਣੀ ਪਈ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਵਿਰੋਧੀ ਧਿਰ ਦੀ ਗਿਣਤੀ ਘੱਟ ਹੋਵੇ ਤੇ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ, ਬਲਕਿ ਉਹਨਾਂ ਦੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ ਕਿ ਅਸੀਂ ਆਪਣੀ ਥੋੜ੍ਹੀ ਆਵਾਜ਼ ਨੂੰ ਕਿਵੇਂ ਬਿਹਤਰ ਤਰੀਕੇ ਨਾਲ ਲੋਕਾਂ ਤੱਕ ਪਹੁੰਚਾਉਣਾ। ਜੇ ਅਸੀਂ ਆਜ਼ਾਦੀ ਦੇ ਪਝੱਤਰ ਕੁ ਸਾਲ ਲਾ ਲਈਏ ਤੇ ਇਹਨਾਂ ਸਮਿਆਂ ਦੇ ਵਿੱਚੋਂ ਬਹੁਤੇ ਸਾਲ ਪੰਜਾਬ ਦੇ ਵਿੱਚ ਕਾਂਗਰਸ ਨੇ ਰਾਜ ਕੀਤਾ ਹੈ। ਇਹ ਨਵੀਂ ਪਾਰਟੀ ਉੱਠੀ ਆਮ ਆਦਮੀ ਪਾਰਟੀ, ਪਹਿਲੀ ਵਾਰੀ ਇਹਨਾਂ ਦੀ ਸਰਕਾਰ ਬਣੀ ਹੈ। ਕਾਂਗਰਸ ਅੰਦਰੂਨੀ ਧੜੇਬੰਦੀ ਦਾ ਵੀ ਸ਼ਿਕਾਰ ਹੈ ਤੇ ਕੇਂਦਰੀ ਪੱਧਰ ਤੇ ਕੋਈ ਥਾਂ ਟਿਕਾਣਾ ਜਾਂ ਹੱਥ ਅੜਾਉਣ ਲਈ ਕੋਈ ਕੁੰਡਾ ਵੀ ਲੱਭ ਰਹੀ ਹੈ ਕਿ ਕਿਤੇ ਹੱਥ ਪੈ ਜਾਵੇ। ਕਿਤੇ ਕਿਤੇ ਗੱਲ ਬਣਦੀ ਨਜ਼ਰ ਵੀ ਆ ਰਹੀ ਹੈ। ਹਿਮਾਚਲ ਪ੍ਰਦੇਸ਼ 'ਚ ਸਰਕਾਰ ਬਣੀ ਹੈ, ਹੁਣ ਜ਼ਿਮਨੀ ਚੋਣਾਂ ਹੋਈਆਂ ਨੇ, ਉੱਥੇ ਕੋਈ ਸੀਟਾਂ ਮਿਲ ਵੀ ਗਈਆਂ ਨੇ, ਪਰ ਜਿਹੜੀ ਖਿੱਚੋਤਾਣ ਹੈ ਨਾ, ਉਹ ਚੱਲ ਰਹੀ ਹੈ। ਉਹ ਇੱਕ ਪਾਸਿਓਂ ਨਹੀਂ, ਕਈ ਪਾਸਿਓਂ ਚੱਲ ਰਹੀ ਹੈ। ਕਾਂਗਰਸ ਦੀ ਗੱਲ ਇਹ ਹੈ, ਮਜਬੂਰੀ ਹੈ ਪੰਜਾਬ ਦੇ ਵਿੱਚ ਕਿ ਉਹ ਜਿੱਥੇ ਜਿੱਥੇ ਕਾਂਗਰਸ ਦੀ ਸਰਕਾਰ ਹੈ, ਅਜੇ ਹਿਮਾਚਲ ਵਿਧਾਨ ਸਭਾ ਦਾ ਇਜਲਾਸ ਸ਼ੁਰੂ ਹੋਣਾ ਹੈ, ਉੱਥੇ ਨਵੀਂ ਸਰਕਾਰ ਆਈ ਹੈ ਕਾਂਗਰਸ ਦੀ, ਤੇ ਗਵਰਨਰ ਉੱਥੇ ਵੀ ਭਾਜਪਾ ਦੁਆਰਾ ਹੀ ਲਾਏ ਗਏ ਉੱਥੇ ਹੋਣਗੇ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਹੋਣੀ ਚਾਹੀਦੀ। ਕਾਰਨ ਇਹ ਹੈ ਕਿ ਜਦੋਂ ਕੇਂਦਰ ਦੇ ਵਿੱਚ ਲੰਬਾ ਸਮਾਂ ਇੱਕ ਸਰਕਾਰ ਨੂੰ ਬਣੀ ਨੂੰ ਹੋ ਜਾਏ, ਫਿਰ ਬਹੁਤੇ ਸੂਬਿਆਂ ਦੇ ਵਿੱਚ ਗਵਰਨਰ ਜਿਹੜੇ ਹੁੰਦੇ ਨੇ, ਰਾਜਪਾਲ, ਉਹਨਾਂ ਦੀ ਮਰਜ਼ੀ ਦੇ ਹੁੰਦੇ ਨੇ। ਪਹਿਲਿਆਂ ਦਾ ਕਾਰਜਕਾਲ ਮੁੱਕ ਜਾਂਦਾ ਤਾਂ ਫਿਰ ਦੂਸਰੇ ਉਹਨਾਂ ਨੇ ਆਪਣੀ ਮਰਜ਼ੀ ਨਾਲ ਲਾਉਣੇ ਨੇ।
ਤੇ ਜਿੰਨੇ ਕੁ ਸੂਬਿਆਂ ਦੀ ਮੈਂ ਗੱਲ ਕਰਨੀ ਚਾਹਾਂ, ਜਿਨ੍ਹਾਂ ਦੇ ਵਿੱਚ ਕਰਨਾਟਕ ਵੀ ਹੈ, ਜਿਨ੍ਹਾਂ ਦੇ ਵਿੱਚ ਹਿਮਾਚਲ ਵੀ ਹੈ, ਬੰਗਾਲ ਵੀ ਹੈ ਔਰ ਇਹਨਾਂ ਦੇ ਵਿੱਚ ਤੇ ਕੇਰਲਾ ਵੀ ਹੈ, ਇੱਥੇ ਖਿੱਚੋਤਾਣ ਚੱਲ ਰਹੀ ਹੈ। ਜਿੱਥੇ ਜਿੱਥੇ ਨਾਨ ਬੀਜੇਪੀ ਸਰਕਾਰਾਂ ਨੇ ਸੂਬਿਆਂ ਦੇ ਵਿੱਚ, ਉੱਥੇ ਹੀ ਰਾਜਪਾਲ ਦੇ ਨਾਲ ਸੀਐਮ ਦਾ ਅੜਿੱਕਾ ਤਕਰੀਬਨ ਤਕਰੀਬਨ ਪਿਆ ਹੋਇਆ। ਬੰਗਾਲ ਦਾ ਸਾਰਿਆਂ ਨੂੰ ਪਤਾ, ਕੇਰਲਾ ਦੇ ਵਿੱਚ ਵੀ ਇਹੋ ਜਿਹੀ ਕਹਾਣੀ ਹੈ। ਕਰਨਾਟਕ ਦੇ ਵਿੱਚ ਮੁੱਖ ਮੰਤਰੀ ਐਮ ਕੇ ਸਟਾਲਿਨ ਪਿਛਲੇ ਦਿਨੀ ਇਸੇ ਤਰ੍ਹਾਂ ਜਿਵੇਂ ਅੱਜ ਪੰਜਾਬ 'ਚ ਹੋਇਆ ਕਿ ਰਾਜਪਾਲ ਭਾਸ਼ਣ ਪੜ੍ਹ ਰਹੇ ਸੀ ਤੇ ਕਹਿੰਦੇ ਨੇ ਕਥਿਤ ਤੌਰ ਤੇ ਉਹਨਾਂ ਨੇ ਭਾਸ਼ਣ ਦੇ ਵਿੱਚੋਂ ਕੁਝ ਚੀਜ਼ਾਂ ਛੱਡ ਦਿੱਤੀਆਂ ਤੇ ਐਮ ਕੇ ਸਟਾਲਿਨ ਨੇ ਉਹਨਾਂ ਨੂੰ ਰੋਕ ਦਿੱਤਾ। ਜਦੋਂ ਰੋਕਿਆ ਤੇ ਗੁੱਸੇ ਨਾਲ ਰਾਜਪਾਲ ਬਾਹਰ ਨਿਕਲ ਗਏ। ਰਾਜਪਾਲ ਦੇ ਬਾਰੇ ਕਨਸਟੀਟਿਊਸ਼ਨ ਦੇ ਵਿੱਚ ਕੀ ਲਿਖਿਆ ਗਿਆ ਹੈ ਕਿ ਉਹ ਕੋਈ ਇਸ ਤਰ੍ਹਾਂ ਦਾ ਕੋਈ ਸ਼ੋਅ ਪੀਸ ਨਹੀਂ ਹੈ, ਪਰ ਫਿਰ ਵੀ ਉਹਨਾਂ ਕੋਲ ਇੰਨੀਆਂ ਜ਼ਿਆਦਾ ਪਾਵਰਾਂ ਵੀ ਨਹੀਂ, ਪਰ ਚੀਫ ਮਿਨਿਸਟਰ ਨੂੰ ਤੇ ਸਰਕਾਰਾਂ ਨੂੰ ਰਿਪਰੈਜ਼ੈਂਟ ਕਰੇ ਕਰਦੇ ਨੇ ਤੇ ਸੰਵਿਧਾਨ ਦੀ ਰਾਖੀ ਵਾਸਤੇ ਇੱਥੇ ਬਿਠਾਏ ਹੋਏ ਨੇ।
ਹੂੰ ਹੂੰ
ਪਰ ਇਹ ਜਿਹੜੀ ਇੱਕ ਕਸ਼ਮਕਸ਼ ਚੱਲ ਰਹੀ ਹੈ, ਇਸ ਨਾਲ ਨੁਕਸਾਨ ਕਿਹਦਾ ਹੋ ਰਿਹਾ? ਪੰਜਾਬ ਦਾ। ਚਲੋ ਕੇਂਦਰ ਤੇ ਇਲਜ਼ਾਮ ਹੋਵੇਗਾ ਕਿ ਉਹ ਕਰਦੇ ਹੋਣਗੇ, ਪਰ ਜਦੋਂ ਅਸੀਂ ਆਪ ਕਰਨ ਲੱਗ ਪਈਏ ਤਾਂ ਫਿਰ ਕੀ ਇਲਾਜ ਹੈ? ਜੋ ਕਾਂਗਰਸ ਨੇ ਕੀਤਾ ਮੈਂ ਇਸ ਨੂੰ ਸਹੀ ਨਹੀਂ ਸਮਝਦਾ, ਠੀਕ ਨਹੀਂ। ਬਜਟ ਇਜਲਾਸ ਸ਼ੁਰੂ ਹੁੰਦਾ ਹੈ, ਬਜਟ ਪੰਜਾਬ ਦਾ ਇਜਲਾਸ, ਮੈਂ ਸਮਝਦਾ ਕਿ ਹੋਰ ਗੱਲਾਂ ਵੀ ਬਹੁਤ ਹੈਗੀਆਂ, ਪਰ ਇਹ ਸਭ ਤੋਂ ਇੰਪੋਰਟੈਂਟ, ਸਭ ਤੋਂ ਜਿਹੜਾ ਜਿਹੜਾ ਸਾਨੂੰ ਲਾਗਿਓਂ ਵੇਖਣਾ ਚਾਹੀਦਾ ਨਾ ਇਜਲਾਸ, ਇਹ ਉਹ ਹੈ। ਪਰ ਤਕਨੀਕੀ ਗੱਲਾਂ ਹੁੰਦੀਆਂ ਨੇ, ਕਈ ਵਾਰ ਸਾਡੇ ਪੱਲੇ ਨਹੀਂ ਪੈਂਦੀਆਂ। ਇਹ ਇਜਲਾਸ ਜਿਹੜਾ ਇਸ ਵਿੱਚ ਪੰਜਾਬ ਦੇ ਸਿਰ ਚੜ੍ਹਿਆ ਹੋਇਆ ਕਰਜ਼ਾ, ਪੰਜਾਬ ਦੇ ਕੋਲ ਪੈਸੇ ਦੀ ਕਮੀ, ਖਾਲੀ ਖਜ਼ਾਨਾ, ਕਿੱਥੇ ਕਿੱਥੇ ਖਰਚਣੇ ਨੇ, ਕਿਹਨੂੰ ਫਾਇਦਾ ਹੋਵੇਗਾ, ਵੱਡੀ ਕਿਸਾਨੀ ਦਾ ਮਸਲਾ ਹੈ, ਬੇਰੁਜ਼ਗਾਰੀ ਦਾ ਹੈ, ਸਭ ਕੁਝ ਹੈ। ਕਿਹਦੇ ਵਾਸਤੇ ਕੀ ਰੱਖਿਆ ਜਾਵੇਗਾ? ਇਹ ਸਰਕਾਰ ਦਾ ਪਹਿਲਾ ਬਜਟ ਇਸ ਤਰ੍ਹਾਂ ਹੋਵੇਗਾ ਜਿਹੜਾ ਇੱਕ ਸਾਲ ਦੀ ਪਰਫਾਰਮੈਂਸ ਤੋਂ ਬਾਅਦ ਆਉਣਾ। ਤੇ ਲੋੜ ਹੈ ਇੱਥੇ ਥੋੜ੍ਹਾ ਜਿਹਾ ਕੁਝ ਵਿੱਚੋਂ ਲੱਭਣ ਦੀ। ਤੇ ਹਰ ਇਜਲਾਸ ਦੀ ਸ਼ੁਰੂਆਤ ਜਿਹੜੀ ਹੈ, ਜਦੋਂ ਨਵਾਂ ਸੈਸ਼ਨ ਸ਼ੁਰੂ ਹੋਣਾ, ਉਹ ਰਾਜਪਾਲ ਦੇ ਭਾਸ਼ਣ ਨਾਲ ਹੋਣੀ ਹੈ। ਤੇ ਰਾਜਪਾਲ ਨੂੰ ਭਾਸ਼ਣ ਜਿਹੜਾ ਲਿਖਤੀ ਹੈ ਉਹ ਸਰਕਾਰ ਵੱਲੋਂ ਦਿੱਤਾ ਜਾਂਦਾ ਹੈ। ਕਰਨਾਟਕ ਵਿੱਚ ਵੀ ਇਸੇ ਤਰ੍ਹਾਂ ਹੀ ਸੀ। ਕਹਿੰਦੇ ਨੇ ਕਿ ਜੋ ਐਮ ਕੇ ਸਟਾਲਿਨ ਨੇ ਦਿੱਤਾ ਹੋਇਆ ਸੀ ਉਸ ਵਿੱਚੋਂ ਕੁਝ ਹਿੱਸਾ ਛੱਡ ਗਿਆ ਰਾਜਪਾਲ। ਇਹ ਵੀ ਨਹੀਂ ਕਿ ਰਾਜਪਾਲ ਜਿਹੜੇ ਨੇ ਉਹ ਛੱਡ ਨਹੀਂ ਸਕਦੇ, ਕਿਹਾ ਜਾਂਦਾ ਕਿ ਛੱਡ ਵੀ ਸਕਦੇ ਨੇ, ਇਹੋ ਜਿਹੀ ਗੱਲ ਨਹੀਂ ਕੋਈ ਵੀ, ਪਰ ਗੜਬੜ ਤੇ ਹੋ ਗਈ ਨਾ, ਬੇਸੁਆਦੀ ਵੀ ਹੋਈ ਹੈ। ਹੁਣ ਬਨਵਾਰੀ ਲਾਲ ਪੁਰੋਹਿਤ, ਜਿਨ੍ਹਾਂ ਨੇ ਪਿਛਲੇ ਦਿਨਾਂ ਦੇ ਵਿੱਚ ਵਾਹਵਾ ਮੀਡੀਆ ਦੇ ਵਿੱਚ ਤੇ ਹੋਰ ਥਾਵਾਂ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ ਤੇ ਮੁੱਖ ਮੰਤਰੀ ਸਾਹਿਬ ਨੇ ਵੀ ਕੀਤੀ ਹੈ, ਉਹ ਅਦਾਲਤਾਂ ਦੇ ਵਿੱਚ ਉਹ ਤਾਂ ਗੱਲ ਮੁੱਕ ਆਈ ਹੈ। ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਵਿਆਹ ਸੀ, ਉੱਥੇ ਸ਼ਾਇਦ ਕੁਝ ਠੰਡਾ ਪਾਣੀ ਜਾਂ ਜੂਸ ਵਗੈਰਾ ਦੋਵਾਂ ਧਿਰਾਂ ਨੇ ਪੀਤਾ ਹੋਵੇਗਾ ਤੇ ਠੰਡੇ ਦਿਮਾਗ ਨਾਲ ਸੋਚਿਆ ਹੋਵੇਗਾ, ਪਰ ਗੱਲ ਸਬਲੀਨ ਇਸ ਤਰ੍ਹਾਂ ਹੈ ਨਹੀਂ ਜਿੰਨੀ ਸੌਖੀ ਸਾਨੂੰ ਜਾਪਦੀ ਹੈ ਕਿ ਇੱਕ ਵਾਰੀ ਕਿਤੇ ਸਤਿ ਸ੍ਰੀ ਅਕਾਲ ਬੁਲਾ ਲਈ ਜਾਂ ਹੱਥ ਮਿਲਾ ਲਿਆ ਤੇ ਮਸਲੇ ਦੂਰ ਹੋ ਜਾਣਗੇ।
ਇਹ ਤੇ ਹੋਰ ਪਾਸਿਓਂ ਇਸ਼ਾਰੇ ਹੋਣ ਦੀ ਗੱਲ ਚੱਲਦੀ ਹੈ।
ਜੀ।
ਰਾਜਪਾਲ ਨੂੰ ਸੁਪਰੀਮ ਕੋਰਟ ਦੇ ਵਿੱਚੋਂ ਇੱਕ ਸਟੈਪ ਪਿੱਛੇ ਹੋਣਾ ਪਿਆ। ਸੁਣਵਾਈ ਸ਼ੁਰੂ ਹੋਣ ਤੋਂ ਪਹਿਲਾਂ ਹੀ ਉਹਨਾਂ ਨੇ ਕਹਿ ਦਿੱਤਾ ਕਿ ਭਾਈ ਆ ਜਾਓ, ਤਿੰਨ ਮਾਰਚ ਨੂੰ ਬਜਟ ਇਜਲਾਸ ਸ਼ੁਰੂ ਕਰਦੇ ਹਾਂ। ਤੇ ਸ਼ੁਰੂ ਉਹਨਾਂ ਨੇ ਕਰਨਾ ਸੀ, ਹਰ ਵਾਰ ਇਸੇ ਤਰ੍ਹਾਂ ਹੀ ਹੁੰਦਾ। ਉਹਨਾਂ ਨੇ ਗੱਲ ਸ਼ੁਰੂ ਕੀਤੀ, ਭਾਸ਼ਣ ਸਰਕਾਰ ਦਾ ਦਿੱਤਾ ਪੜ੍ਹਨਾ ਸ਼ੁਰੂ ਕੀਤਾ ਤੇ ਕਿਹਾ ਮੇਰੀ ਸਰਕਾਰ ਇਸ ਤਰ੍ਹਾਂ ਕਰਦੀ ਹੈ, ਇਸ ਤਰ੍ਹਾਂ ਕਰੇਗੀ, ਮੇਰੀ ਇਸ ਇਹੋ ਕੁਛ ਹੀ ਹੁੰਦਾ। ਅਸੀਂ ਸੁਣਦੇ ਨਹੀਂ ਗੌਰ ਨਾਲ, ਪਰ ਉਹ ਇਸੇ ਤਰ੍ਹਾਂ ਹੀ ਹੁੰਦਾ, ਹਰ ਥਾਂ ਇਸੇ ਤਰ੍ਹਾਂ, ਮਾਈ ਗਵਰਨਮੈਂਟ। ਤੇ ਪ੍ਰਤਾਪ ਸਿੰਘ ਬਾਜਵਾ ਐਲਓਪੀ ਨੇ, ਉਹ ਖੜੇ ਹੋ ਗਏ। ਉਹ ਕਹਿੰਦੇ ਜੀ ਕਿ ਜੇ ਤੁਹਾਡੀ ਇੱਜ਼ਤ ਨਹੀਂ ਕਰਦੀ ਸਰਕਾਰ ਤੇ ਤੁਸੀਂ ਇਸ ਨੂੰ ਮੇਰੀ ਸਰਕਾਰ ਕਿਉਂ ਆਖਦੇ ਹੋ? ਮੈਂ ਸਮਝਦਾ ਕਿ ਵਿਚਾਰਕ ਮਤਭੇਦ ਜਾਂ ਕੰਮਕਾਜ ਦੇ ਤਰੀਕੇ ਦੇ ਵਿੱਚ ਕੋਈ ਫਰਕ ਹੋਣਾ ਜਾਂ ਆਪਸੀ ਗੱਲ ਨੂੰ ਕਹਿ ਦੇਣਾ, ਤੇ ਇਸ ਦਾ ਮਤਲਬ ਇਹ ਹੈ ਕਿ ਸਰਕਾਰ ਇਸ ਨੂੰ ਜਿਹੜਾ ਹੈ ਉਹ ਇਸ ਤਰ੍ਹਾਂ ਲੈ ਲਵੇ, ਜਾਂ ਪ੍ਰਤਾਪ ਸਿੰਘ ਬਾਜਵਾ ਇਹ ਕਹਿ ਦੇਣ ਕਿ ਤੁਹਾਡੀ ਤੇ ਬਣਦੀ ਨਹੀਂ ਤੇ ਉਹ ਤੁਹਾਨੂੰ ਆਪਣੇ ਹੈੱਡ ਸਮਝਦੇ ਨਹੀਂ ਹੈ, ਤੇ ਫਿਰ ਕਿੱਥੇ ਗਿਣਤੀ ਆਉਂਦੀ ਤੁਹਾਡੀ? ਇਹ ਕਹਿ ਕੇ ਜਦੋਂ ਰਾਜਪਾਲ ਰੁਕ ਗਏ ਭਾਸ਼ਣ ਨੂੰ, ਉਹਨਾਂ ਨੂੰ ਕਰਨ ਨੂੰ ਵਿੱਚੋਂ ਇੰਟਰਪਟ ਕੀਤਾ ਗਿਆ ਤੇ ਮੁੱਖ ਮੰਤਰੀ ਨੇ ਦਖਲ ਦਿੱਤਾ। ਉਹਨਾਂ ਨੇ ਕਿਹਾ, ਕਾਨੂੰਨ ਦਾ ਹਵਾਲਾ ਦੇ ਕੇ ਦੱਸਿਆ ਕਿ ਉਹਨਾਂ ਨੇ ਇਹੋ ਹੀ ਕਹਿਣਾ, ਮੇਰੀ ਸਰਕਾਰ ਹੀ ਕਹਿਣਾ। ਤੇ ਫਿਰ ਕਾਂਗਰਸ ਵਾਲੇ ਕਹਿੰਦੇ ਕਿ ਤੁਸੀਂ ਜੇ ਮੇਰੀ ਸਰਕਾਰ ਹੀ ਕਹਿਣਾ ਤੇ ਅਸੀਂ ਜਾ ਰਹੇ ਹਾਂ। ਮੈਂ ਸਮਝਦਾ ਕਿ ਇਸ ਤਰ੍ਹਾਂ ਵਾਕਆਊਟ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਪੰਜਾਬ ਦੇ ਕੁਝ ਖਾਸ ਮਸਲਿਆਂ ਤੇ ਬਹਿਸ ਦੌਰਾਨ ਅਕਾਲੀ ਦਲ ਨੇ ਕੀਤਾ ਸੀ ਔਰ ਉਸ ਦਾ ਖਾਮਿਆਜ਼ਾ ਭੁਗਤਣਾ ਪਿਆ ਸੀ। ਇਹ ਬਹੁਤ ਇੰਪੋਰਟੈਂਟ ਸੈਸ਼ਨ ਹੈ। ਠੀਕ ਹੈ, ਇੰਨੇ ਦਿਨਾਂ ਬਾਅਦ ਤੁਸੀਂ ਆਏ ਹੋ, ਵਾਕਆਊਟ ਕਰਨੇ ਨਾਲ ਕੱਖ ਨਹੀਂ ਬਣਨਾ। ਤੁਸੀਂ ਕੇਂਦਰ ਦੇ ਵਿੱਚ ਵੀਹ ਵਾਰੀ ਲੋਕ ਸਭਾ ਦੇ ਵਿੱਚੋਂ ਵਾਕਆਊਟ ਕਰਕੇ ਵੇਖ ਲਿਆ, ਗਿਣਤੀ ਤੁਹਾਡੀ ਉੱਥੇ ਵੀ ਬਹੁਤ ਘੱਟ ਹੈ। ਵਿਰੋਧੀ ਧਿਰ ਵਜੋਂ ਅਠਾਰਾਂ ਵੀਹ ਸੀਟਾਂ ਕਾਫੀ ਹੁੰਦੀਆਂ ਨੇ ਪੰਜਾਬ ਦੇ ਵਿੱਚ। ਤੁਸੀਂ ਜ਼ਿੰਮੇਵਾਰੀ ਨਿਭਾਓ, ਤੁਹਾਡਾ ਨਾਮ ਹੈ, ਪਰ ਇਸ ਤਰ੍ਹਾਂ ਵਾਕਆਊਟ ਕਰਨਾ ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ। ਮੈਂ ਇਸ ਗੱਲ ਨੂੰ ਠੀਕ ਨਹੀਂ ਸਮਝਦਾ।
ਵੈਸੇ ਤਾਂ ਹੀਰ ਸਾਹਿਬ, ਉਹ ਰਾਜਨੀਤੀਵਾਨ ਕਾਹਦਾ ਜਿਹਦੇ ਘਰ ਪੈਸਿਆਂ ਦਾ ਢੇਰ ਨਾ ਲੱਗਾ ਹੋਵੇ, ਪਰ ਜੇ ਕਰਨਾਟਕਾ ਦੇ ਭਾਜਪਾ ਆਗੂ ਦੀ ਗੱਲ ਕਰੀਏ ਤੇ ਹੱਦ ਹੀ ਹੋ ਗਈ। ਛਾਪਾ ਪੈ ਗਿਆ ਘਰ ਵਿੱਚ, ਕਰੋੜਾਂ ਰੁਪਈਏ ਲੈ ਗਏ ਅਗਲੇ। ਕੀ ਹੈ ਜੀ ਪੂਰਾ ਮਾਮਲਾ?
ਸਬਲੀਨ, ਇਹ ਗੱਲ ਤੁਸੀਂ ਜਿਹੜੀ ਖਬਰ ਸਾਂਝੀ ਕੀਤੀ ਹੈ, ਦੱਸੀ ਹੈ, ਇਹਦੀ ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਮੈਂ ਦੱਸਾਂ, ਤੁਹਾਨੂੰ ਪਤਾ ਹੈ ਕਿ ਜੋ ਭਾਰਤ ਦਾ ਤਕਨੀਕੀ ਹੱਬ ਹੈ ਬੰਗਲੌਰ, ਬੈਂਗਲੁਰੂ, ਉਹ ਇੱਥੇ ਹੈ ਤੇ ਬੜਾ ਐਡਵਾਂਸ ਸੂਬਾ ਇਹਨੂੰ ਸਮਝਿਆ ਜਾਂਦਾ, ਪਰ ਕੰਮ ਕਿਸ ਤਰ੍ਹਾਂ ਦਾ ਚੱਲਦਾ ਸਾਡੇ ਮੁਲਕ ਦੇ ਵਿੱਚ, ਇਹਦੀ ਇੱਕ ਬੜੀ ਭੈੜੀ ਜਿਹੀ ਉਦਾਹਰਨ ਜਿਹੜੀ ਅੱਜ ਵੇਖਣ ਨੂੰ ਮਿਲੀ ਹੈ। ਲੋਕਾਯੁਕਤ ਹੈ ਉੱਥੇ। ਲੋਕਾਯੁਕਤ ਕਈ ਸਾਲ ਪਹਿਲਾਂ ਬਣਾਇਆ ਗਿਆ ਇਸ ਕੰਮ ਵਾਸਤੇ ਕਿ ਰਾਜਨੀਤੀ ਦੇ ਵਿੱਚ ਜਿਹੜੀ ਕਰਪਸ਼ਨ ਹੈ ਇਹਨੂੰ ਨੱਥ ਪਾਈ ਜਾਵੇ ਤੇ ਜਿਹੜੇ ਸਾਡੇ ਲੀਡਰ, ਚਾਹੇ ਉਹ ਸੱਤਾਧਾਰੀ ਹੋਵੇ ਜਾਂ ਆਪੋਜੀਸ਼ਨ ਹੋਵੇ, ਉਹ ਕਿਸ ਤਰ੍ਹਾਂ ਦੀ ਕਰਪਸ਼ਨ ਕਿੱਥੋਂ ਕਰਦੇ ਨੇ, ਉਹ ਸਾਰਿਆਂ ਤੇ ਨਜ਼ਰਸਾਨੀ ਇੱਕ ਵਾਚ ਡੌਗ ਜਿਹੜਾ ਸੀ ਉਹ ਬਣਾ ਦਿੱਤਾ ਗਿਆ। ਲੋਕਾਯੁਕਤ ਨੇ ਅੱਜ ਤੱਕ ਪਤਾ ਨਹੀਂ ਕੀ ਕੀਤਾ ਜਾਂ ਨਹੀਂ ਕੀਤਾ, ਪਰ ਇਹ ਜਿਹੜੀ ਕਾਰਵਾਈ ਹੋਈ ਹੈ ਨਾ ਬੜੀ ਵੱਡੀ ਹੈ।
ਇਸ ਵਿੱਚ ਭਾਜਪਾ ਦੇ ਇੱਕ ਐਮ ਐਲ ਏ ਨੇ, ਭਾਜਪਾ ਦੀ ਸਰਕਾਰ ਹੈ, ਭਾਜਪਾ ਦੇ ਇੱਕ ਐਮ ਐਲ ਏ ਜਿਹੜੇ ਸੀ ਉਹਨਾਂ ਦਾ ਪੁੱਤਰ ਜਿਹੜਾ ਚਾਲੀ ਲੱਖ ਦੀ ਰਿਸ਼ਵਤ ਲੈਂਦਾ ਹੋਇਆ ਫੜਿਆ ਗਿਆ। ਕਰਨਾਟਕਾ ਦੇ ਵਿੱਚ ਲੋਕਾਯੁਕਤ ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ। ਪ੍ਰਸ਼ਾਦ ਮਡਾਲ ਐਮ ਐਲ ਏ ਦਾ ਪੁੱਤਰ ਬੰਗਲੌਰ ਵਾਟਰ ਸਪਲਾਈ ਤੇ ਵਾਟਰ ਸਪਲਾਈ ਤੇ ਸੀਵਰੇਜ ਬੋਰਡ, ਬਹੁਤ ਵੱਡਾ ਬਹੁਤ ਵੱਡਾ ਸ਼ਹਿਰ ਹੈ ਤੇ ਤੁਹਾਨੂੰ ਪਤਾ ਹੈ ਕਿ ਕਿਸ ਤਰ੍ਹਾਂ ਦਾ ਸਿਸਟਮ ਹੋਵੇਗਾ, ਉਹ ਉਸ ਦਾ ਚੀਫ ਅਕਾਊਂਟੈਂਟ ਹੈ ਤੇ ਨਾਲ ਉਹ ਜਿਹੜਾ ਹੈ Karnataka soaps and detergents limited K S D L ਉਹਦਾ ਚੇਅਰਮੈਨ ਵੀ ਹੈ। ਦੋ ਮਾਰਚ ਨੂੰ ਉਹਨੂੰ ਫੜਿਆ ਗਿਆ ਕਿ ਚਾਲੀ ਲੱਖ ਦੀ ਰਿਸ਼ਵਤ ਜਿਹੜੀ ਹੈ ਇੱਕ ਠੇਕੇਦਾਰ ਤੋਂ ਆਪਣੀ ਕੰਪਨੀ ਦੇ ਦਫ਼ਤਰ ਦੇ ਵਿੱਚ ਉਹ ਲੈਂਦਾ ਹੋਇਆ ਫੜਿਆ ਗਿਆ। ਫੜ ਕੇ ਜਦੋਂ ਉਹਦੇ ਘਰ ਤੇ ਛਾਪਾ ਮਾਰਿਆ ਤੇ ਚਾਲੀ ਲੱਖ ਵਾਲੀ ਗੱਲ ਤਾਂ ਕਿਤੇ ਪਿੱਛੇ ਰਹਿ ਗਈ। ਉਹ ਜਿਹੜੇ ਨੋਟਾਂ ਦੀਆਂ ਫੋਟੋ ਆਈਆਂ ਨੇ ਉਸ ਤਰ੍ਹਾਂ ਉੱਥੋਂ, ਉਹ ਤੇ ਇਸ ਤਰ੍ਹਾਂ ਪਈਆਂ ਨੇ ਜਿਵੇਂ ਵਿਆਹ ਵਾਲੇ ਘਰ ਟੇਬਲ ਦੇ ਉੱਪਰ ਸਜਾ ਕੇ ਮਠਿਆਈ ਵਾਲੇ ਡੱਬੇ ਰੱਖੇ ਹੋਣ। ਇੰਨੇ ਜ਼ਿਆਦਾ ਨੋਟਾਂ ਦੀਆਂ ਥਈਆਂ, ਛੇ ਕਰੋੜ ਦੀ ਨਕਦੀ ਫੜੀ ਗਈ ਹੈ। ਜਦੋਂ ਭਾਜਪਾ ਦੇ ਸਰਕਾਰ ਦੇ ਕੁਝ ਨੁਮਾਇੰਦਿਆਂ ਨੂੰ ਪੁੱਛਿਆ ਗਿਆ ਕਿ ਇਹ ਕੀ ਹੈ, ਤੁਹਾਡੀ ਸਰਕਾਰ ਦਾ ਨੁਮਾਇੰਦਾ ਇਸ ਤਰ੍ਹਾਂ ਰਿਸ਼ਵਤ ਲੈਂਦਾ? ਹੁਣ ਤੁਸੀਂ ਇਹ ਸੋਚੋ ਕਿ ਜਿਸ ਡਿਪਾਰਟਮੈਂਟ ਦੇ ਵਿੱਚ ਕੰਮ ਵਾਸਤੇ ਠੇਕੇਦਾਰ ਤੋਂ ਚਾਲੀ ਲੱਖ ਦੀ ਰਿਸ਼ਵਤ ਲੈ ਲਈ ਗਈ ਹੈ, ਉਸ ਦਾ ਪੂਰਾ ਬਜਟ ਕਿੰਨਾ ਹੋਵੇਗਾ? ਔਰ ਇਹ ਪਹਿਲੀ ਕਿਸ਼ਤ ਸੀ, ਇਸ ਦੇ ਪੈਸੇ ਹੋਰ ਆਉਣੇ ਸੀ। ਜੇ ਇਸ ਤਰ੍ਹਾਂ ਦੀ ਗੱਲ ਹੈ, ਇੱਕ ਪੜ੍ਹਿਆ ਲਿਖਿਆ ਸੂਬਾ ਹੈ, ਬੰਗਲੌਰ ਇੱਕ ਬਹੁਤ ਐਡਵਾਂਸ ਸਿਟੀ ਹੈ, ਤੇ ਜਿਸ ਪ੍ਰੋਜੈਕਟ ਤੇ ਇੱਕ ਉਦਾਹਰਨ ਵਜੋਂ ਮੰਨ ਲਓ ਕਿ ਪੰਜ ਸੌ ਕਰੋੜ ਲੱਗਣਾ ਸੀ, ਤੇ ਪੰਜ ਸੌ ਕਰੋੜ ਦੇ ਵਿੱਚੋਂ ਜਨਾਬ ਹੁਣੀ ਚਾਲੀ ਲੱਖ ਇਹਨਾਂ ਨੇ ਇੱਕ ਕਿਸ਼ਤ ਵਜੋਂ ਲੈ ਲਿਆ, ਚਾਲੀ ਦੂਸਰੀ ਲੈਣੀ ਹੋਵੇਗੀ, ਚਾਲੀ ਇੱਕ ਹੋਰ ਲੈਣੀ ਹੋਵੇਗੀ, ਦੋ ਤਿੰਨ ਕਰੋੜ ਤੇ ਇਸੇ ਤਰ੍ਹਾਂ ਨਿਕਲ ਗਿਆ। ਤੇ ਹੋਰ ਕਈਆਂ ਨੇ ਪਤਾ ਨਹੀਂ ਵਿੱਚੋਂ ਕਿੰਨੇ ਹਿੱਸੇ ਕੱਢਣੇ ਹੋਣਗੇ ਤੇ ਅਖੀਰ ਕੀ ਲੱਗਾ ਤੇ ਦੁਨੀਆ ਸਾਹਮਣੇ ਅਸੀਂ ਕਿਹੜੀ ਕੁਆਲਿਟੀ ਜਿਹੜੀ ਆ ਪੇਸ਼ ਕੀਤੀ ਹੈ, ਕਿਸ ਤਰ੍ਹਾਂ ਦਾ ਸੀਵਰੇਜ ਸਿਸਟਮ ਬਣੇਗਾ, ਇਹ ਠੇਕੇਦਾਰ ਕਿਹੜੀ ਸੜਕ ਬਣਾਵੇਗਾ, ਕਿਹੜੀ ਇਮਾਰਤ ਬਣਾਵੇਗਾ, ਇਹ ਸਿਸਟਮ ਹੈ। ਪਰ ਬੜੀ ਨਮੋਸ਼ੀ ਦੀ ਗੱਲ ਹੈ ਕਿ ਇੰਨੀ ਵੱਡੀ ਰਕਮ ਉਹਦੇ ਘਰੋਂ ਜਿਹੜੀ ਹੈ ਫੜਨੀ, ਛੇ ਕਰੋੜ ਕੈਸ਼, ਇਹ ਤੇ ਘਰ ਵਿੱਚੋਂ ਫੜ ਹੋਈ ਹੈ, ਅਜੇ ਤਲਾਸ਼ੀ ਚੱਲ ਰਹੀ ਹੈ ਤੇ ਹੋਰ ਪਤਾ ਨਹੀਂ ਕਿੱਥੇ ਕਿੱਥੇ ਘਰ ਹੋਣਗੇ ਤੇ ਉੱਥੇ ਕਿੰਨੀ ਕਿੰਨੀ ਰਕਮਾਂ ਪਈਆਂ ਹੋਣਗੀਆਂ। ਡਰਦੇ ਵੀ ਨਹੀਂ ਇਹ ਲੋਕ, ਇੰਨਾ ਜ਼ਿਆਦਾ ਖੁੱਲ੍ਹਦਿਲੀ ਦੇ ਨਾਲ ਕੰਮ ਕਰਦੇ ਨੇ। ਉੱਥੇ ਪਤਾ ਨਹੀਂ ਕਿੰਨੀਆਂ ਮਸ਼ੀਨਾਂ ਲਿਆ ਕੇ ਤੇ ਫਿਰ ਗਿਣਤੀ ਕਰਨੀ ਪਈ ਹੋਵੇਗੀ। ਇਹ ਹਿਸਾਬ ਕਿਤਾਬ ਤੁਸੀਂ ਅੰਦਾਜ਼ਾ ਲਗਾ ਲਓ ਕਿ ਕਿੰਨੀਆਂ ਵੱਡੀਆਂ ਰਕਮਾਂ ਸਹਿਜ ਨਾਲ ਹੀ ਹਜਮ ਕਰ ਜਾਂਦੇ ਨੇ ਤੇ ਫਿਰ ਲੋਕਾਂ ਨੂੰ ਸਟੇਜਾਂ ਤੇ ਖੜੇ ਹੋ ਕੇ ਵੱਡੇ ਵੱਡੇ ਭਾਸ਼ਣ ਦਿੰਦੇ ਨੇ ਇਹ ਲੋਕ। ਬੜੀ ਮਾੜੀ ਗੱਲ ਹੈ। ਹੋਰ ਪਤਾ ਨਹੀਂ ਕਿੱਥੇ ਕਿੱਥੇ ਕੀ ਕੀ ਹੁੰਦਾ ਹੋਵੇਗਾ। ਭਾਰਤ ਦੇ ਵਿੱਚ ਕਹਿੰਦੇ ਨੇ ਕਿ ਇੱਕ ਸਾਬਕਾ ਆਗੂ ਨੇ, ਸਾਡੇ ਦੇਸ਼ ਦੇ ਵੱਡੇ ਆਗੂ ਨੇ ਕਹਿ ਦਿੱਤਾ ਸੀ, ਉਹਨਾਂ ਨੂੰ ਜਦੋਂ ਕਿਸੇ ਨੇ ਸਵਾਲ ਕੀਤਾ ਕਿ ਇੰਨੀ ਕਰਪਸ਼ਨ ਹੈ ਮੁਲਕ ਦੇ ਵਿੱਚ, ਉਹ ਕਹਿੰਦੇ ਚਲੋ ਦੇਸ਼ ਦਾ ਪੈਸਾ ਦੇਸ਼ ਦੇਸ਼ ਦੇ ਵਿੱਚ ਹੀ ਰਹਿੰਦਾ, ਬਾਹਰ ਤਾਂ ਨਹੀਂ ਨਾ ਜਾਂਦਾ। ਪਰ ਹੁਣ ਤੇ ਬਾਹਰ ਵੀ ਜਾਂਦਾ ਤੇ ਬਾਹਰੋਂ ਆਉਂਦਾ ਵੀ ਨਹੀਂ, ਵਾਅਦੇ ਕਰਕੇ ਵੀ ਆਉਂਦਾ ਨਹੀਂ।
ਉਹ ਗੱਲਾਂ ਗਰੀਬੀ, ਭੁੱਖਮਰੀ, ਬੇਰੁਜ਼ਗਾਰੀ ਸਾਰੀਆਂ ਇੱਕ ਪਾਸੇ ਨੇ, ਪਰ ਇਹ ਕਮਾਲ ਦੇ ਲੋਕ ਨੇ ਜਿਹੜੇ ਇੰਨੀਆਂ ਵੱਡੀਆਂ ਰਕਮਾਂ ਇੰਨੀ ਸਹਿਜ ਨਾਲ ਆਪਣੇ ਘਰਾਂ ਦੇ ਵਿੱਚ ਛੁਪਾ ਲੈਂਦੇ ਨੇ ਤੇ ਹੋਰ ਲੋਕਰਾਂ ਦੇ ਵਿੱਚ ਰੱਖ ਲੈਂਦੇ ਨੇ।
ਇਹ ਸਭ ਅਸੀਂ ਪ੍ਰੋਗਰਾਮ 'ਚ ਪਹਿਲਾਂ ਵੀ ਗੱਲ ਕੀਤੀ ਸੀ, ਅੱਜ ਫੇਰ ਕਰਨਾ ਚਾਹਾਂਗੇ। ਖਬਰ ਆਈ ਹੈ ਕਿ ਅੰਮ੍ਰਿਤਸਰ ਤੋਂ ਕੈਨੇਡਾ ਤੇ ਅਮਰੀਕਾ ਨੂੰ ਸਿੱਧੀ ਉਡਾਣ ਸ਼ੁਰੂ ਹੋਣ ਜਾ ਰਹੀ ਹੈ। ਕਦੋਂ ਤੋਂ ਸ਼ੁਰੂ ਹੋ ਰਹੀ ਹੈ, ਹਫ਼ਤੇ 'ਚ ਕਿੰਨੀ ਵਾਰੀ ਉੱਡੂਗੀ, ਕੀ ਕਹਿੰਦੀ ਹੈ ਜੀ ਪੂਰੀ ਖਬਰ?
ਦੇਖੋ, ਪ੍ਰਵਾਸੀ ਭਾਰਤੀਆਂ ਦਾ ਤੇ ਪੰਜਾਬੀਆਂ ਦਾ ਇੱਕ ਸੰਤਾਪ ਰਿਹਾ ਕਿ ਇੰਨੀ ਲੰਬੀ ਮੰਗ ਤੋਂ ਬਾਅਦ ਕਦੇ ਚੱਜ ਨਾਲ ਸੁਣੀ ਨਹੀਂ ਗਈ। ਇਹ ਸੰਤਾਪ ਭੁਗਤਣਾ ਪਿਆ। ਸੰਤਾਪ ਦੇ ਚਲਦਿਆਂ ਕੋਈ ਕੋਈ ਵਿੱਚੋਂ ਠੰਡੀ ਹਵਾ ਦਾ ਬੁੱਲਾ ਆਉਂਦਾ ਹੈ ਤੇ ਸਾਨੂੰ ਲੱਗਦਾ ਹੈ ਕਿ ਕੰਮ ਠੀਕ ਹੋ ਗਿਆ। ਖੈਰ, ਕੁਝ ਵੀ ਨਾ ਹੋਣ ਨਾਲੋਂ ਕੁਝ ਹੋਣਾ ਤੇ ਕੁਝ ਮਿਲ ਜਾਣਾ ਚੰਗਾ ਹੈ। ਪੰਜਾਬੀ ਭਾਈਚਾਰਾ ਕਿੱਥੇ ਕਿੱਥੇ ਹੈ ਦੁਨੀਆ ਦੇ ਵਿੱਚ ਸਭ ਨੂੰ ਪਤਾ ਹੈ। ਪ੍ਰਮੁੱਖ ਤੌਰ ਤੇ ਕੈਨੇਡਾ ਵਿੱਚ, ਯੂ ਐਸ ਏ ਵਿੱਚ, England, Australia, New Zealand, Italy, ਹੋਰ ਬੜੇ ਮੁਲਕਾਂ ਦੇ ਵਿੱਚ ਪੰਜਾਬੀ ਬੈਠੇ ਨੇ ਤੇ ਸਾਨੂੰ ਦਿੱਲੀ ਜਾਂ ਹੋਰਨਾਂ ਏਅਰਪੋਰਟਸ ਤੇ ਜਾਣਾ ਪੈਂਦਾ ਹੈ। ਦੁਬਈ ਦੇ ਵਿੱਚ ਬਹੁਤ ਸਾਰੇ ਬੈਠੇ ਹੋਏ ਨੇ ਜੋ ਰੁਜ਼ਗਾਰ ਦੀ ਤਲਾਸ਼ ਦੇ ਵਿੱਚ ਉੱਥੇ ਗਏ ਹੋਏ ਨੇ। ਉਹਨਾਂ ਨੂੰ ਤੇ ਸ਼ਾਇਦ ਅੰਮ੍ਰਿਤਸਰ ਤੋਂ ਫਲਾਈਟਾਂ ਮਿਲ ਜਾਣ, ਪਰ ਜ਼ਿਆਦਾ ਕਰਕੇ ਯੂਰਪ ਜਾਂ ਇੱਥੋਂ ਦੀ ਕਨੈਕਟੀਵਿਟੀ ਜਿਹੜੀ ਹੈ ਹੋਰ ਉੱਤਰੀ ਅਮਰੀਕਾ ਦੀ, ਉਹ ਨਹੀਂ ਬਣਦੀ, ਆਸਟ੍ਰੇਲੀਆ ਮਹਾਂਦੀਪ ਦੀ ਵੀ ਨਹੀਂ ਬਣਦੀ। ਹੁਣ ਇਸੇ ਤਰ੍ਹਾਂ ਕੁਝ ਗਰੁੱਪ ਲੱਗੇ ਹੋਏ ਨੇ ਲਗਾਤਾਰ, ਸਰਕਾਰਾਂ ਨੇ ਤੇ ਚੁੱਪ ਧਾਰੀ ਹੋਈ ਹੈ। ਜੇ ਅਸੀਂ ਪ੍ਰਮੁੱਖ ਤੌਰ ਤੇ ਗੱਲ ਕਰੀਏ ਤਾਂ ਭਾਰਤ ਸਰਕਾਰ ਨੂੰ ਬਹੁਤ ਵਾਰੀ ਆਖਿਆ ਜਾਂਦਾ ਰਿਹਾ, ਪਰ ਕੋਈ ਬਹੁਤੀ ਕਾਰਵਾਈ ਹੋਈ ਨਹੀਂ। ਪਰ ਕੁਝ ਵਿਅਕਤੀਗਤ ਤੌਰ ਤੇ ਜਿਹੜੇ ਲੱਗੇ ਹੋਏ ਲੋਕ ਹੁੰਦੇ ਨੇ ਆਪਣੇ ਤੌਰ ਤੇ, ਉਹ ਫਿਰ ਕੁਝ ਨਾ ਕੋਈ ਹਮਲਾ ਮਾਰ ਲੈਂਦੇ ਨੇ ਤੇ ਇਸੇ ਤਰ੍ਹਾਂ ਦਾ ਹਮਲਾ ਜਿਹੜਾ ਮਾਰਦੇ ਹੋਏ ਕੁਝ ਇਨੀਸ਼ੀਏਟਿਵ ਹੈ, ਇੱਕ ਫਲਾਈ ਅੰਮ੍ਰਿਤਸਰ ਇਨੀਸ਼ੀਏਟਿਵ ਇੱਕ ਸੰਸਥਾ ਹੈ, ਉਹ ਸੰਸਥਾ ਦੇ ਆਗੂ ਸਮੀਪ ਸਿੰਘ ਗੁਮਟਾਲਾ ਨੇ, ਹੋਰ ਵੀ ਅਹੁਦੇਦਾਰ ਉੱਥੇ ਹੈਗੇ ਆ ਜਿਨ੍ਹਾਂ ਨੇ ਲੰਬੇ ਸਮੇਂ ਤੋਂ ਕੋਸ਼ਿਸ਼ਾਂ ਜਿਹੜੀਆਂ ਜਾਰੀ ਰੱਖੀਆਂ ਹੋਈਆਂ। ਉਹਨਾਂ ਦੀਆਂ ਕੋਸ਼ਿਸ਼ਾਂ ਨੂੰ ਇੱਕ ਬੂਰ ਪਿਆ, ਭਾਵੇਂ ਹਫ਼ਤੇ ਦੇ ਇੱਕ ਦਿਨ ਇਹ ਗੱਲ ਹੋਵੇਗੀ, ਪਰ ਅੰਮ੍ਰਿਤਸਰ ਤੋਂ ਇਟਲੀ, ਇਟਲੀ ਤੋਂ ਨਿਊਯਾਰਕ ਤੇ ਟੋਰਾਂਟੋ ਵਾਸਤੇ ਉਡਾਨਾਂ ਜਿਹੜੀਆਂ ਨੇ ਉਹ ਸ਼ੁਰੂ ਹੋਈਆਂ ਨੇ, ਉਹ ਹੋਣ ਜਾ ਰਹੀਆਂ ਨੇ ਅਪ੍ਰੈਲ ਚਾਰ ਤੋਂ। ਅਜੇ ਕਿਹਾ ਜਾ ਰਿਹਾ ਕਿ ਹਫ਼ਤੇ ਦੇ ਇੱਕ ਦਿਨ ਹੋਵੇਗੀ। ਇਹ ਦੱਸ ਦੇਵਾਂ ਕਿ ਇਹ ਇੱਕ ਨਿਓ ਏਅਰਲਾਈਨ ਹੈ ਔਰ ਨਿਓਸ ਏਅਰ ਹੈ, ਉਹ ਇਟਲੀ ਦੀ ਹੈ, ਠੀਕ ਠਾਕ ਹੈ। ਨਵੇਂ ਜਹਾਜ਼ ਨੇ ਉਹਨਾਂ ਕੋਲ ਡ੍ਰੀਮਲਾਈਨਰ, ਤੇ ਉਹ ਸ਼ੁਰੂ ਕਰਨਗੇ ਦੱਸਿਆ ਜਾ ਰਿਹਾ। ਹਾਲ ਦੀ ਘੜੀ ਉਹ ਅੰਮ੍ਰਿਤਸਰ ਤੋਂ ਇਟਲੀ ਨੂੰ ਲਗਾਤਾਰ ਜਾ ਰਹੇ ਨੇ ਦਸੰਬਰ ਮਹੀਨੇ ਤੋਂ। ਕੋਵਿਡ ਦੌਰਾਨ ਸ਼ੁਰੂ ਕੀਤੀ ਗਈ ਸੀ ਪਹਿਲਾਂ ਇੱਕ ਫਲਾਈਟ, ਤੇ ਉਸ ਨੂੰ ਬਾਅਦ ਵਿੱਚ ਇਹ ਫਿਰ ਬਦਲ ਕੇ ਥੋੜ੍ਹਾ ਜਿਹਾ ਇਟਲੀ ਦੇ ਦੋ ਤਿੰਨ ਸ਼ਹਿਰਾਂ ਨੂੰ ਕਰ ਦਿੱਤਾ ਗਿਆ।
ਉੱਥੇ ਕੁਝ ਘੰਟਿਆਂ ਦਾ ਸਟੇ ਅੰਮ੍ਰਿਤਸਰ ਤੋਂ ਤੇ ਫਿਰ ਅਗਾਂਹ ਟੋਰਾਂਟੋ ਤੇ ਨਿਊਯਾਰਕ ਨੂੰ ਫਲਾਈਟਾਂ ਜਿਹੜੀਆਂ ਨੇ। ਸੋ ਕੁੱਲ ਮਿਲਾ ਕੇ ਅਠਾਰਾਂ ਵੀਹ ਘੰਟੇ ਦੇ ਵਿੱਚ ਤੁਸੀਂ ਅਮਰੀਕਾ ਕੈਨੇਡਾ ਦੀ ਧਰਤੀ ਤੋਂ ਜਿਹੜਾ ਉਹ ਅੰਮ੍ਰਿਤਸਰ ਦੇ ਵਿੱਚ ਪਹੁੰਚ ਸਕਦੇ ਹੋ। ਇਹ ਇੱਕ ਇਨੀਸ਼ੀਏਟਿਵ ਕੀਤਾ ਗਿਆ। ਅਜੇ ਅਜੇ ਇਸ ਵਿੱਚ ਜ਼ਿਆਦਾ ਉਡਾਨਾਂ ਨਹੀਂ, ਪਰ ਜਿਉਂ-ਜਿਉਂ ਬੁਕਿੰਗ ਜ਼ਿਆਦਾ ਹੋਵੇਗੀ ਫਿਰ ਇਸ ਵਿੱਚ ਕੰਮ ਵੱਧ ਸਕਦਾ। ਪਰ ਹਾਲ ਦੀ ਘੜੀ ਇਹ ਇੱਕ ਚੰਗੀ ਖਬਰ ਜਿਹੜੀ ਅਸੀਂ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਕਿ ਵੱਡੀਆਂ ਏਅਰਲਾਈਨਾਂ, ਏਅਰ ਇੰਡੀਆ ਨੇ ਜਿਵੇਂ ਕੁਝ ਦਿਨ ਪਹਿਲਾਂ ਦੱਸਿਆ ਸੀ ਕਿ ਤਕਰੀਬਨ ਪੌਣੇ ਪੰਜ ਸੌ ਨਵੇਂ ਜਹਾਜ਼ਾਂ ਦਾ ਆਰਡਰ ਕੀਤਾ ਹੈ, ਤੇ ਇਹ ਜਿਹੜੀ ਏਅਰਲਾਈਨ ਅਸੀਂ ਦੱਸ ਰਹੇ ਹਾਂ ਅੱਠ ਦਸ ਜਹਾਜ਼ ਨੇ ਇਹਨਾਂ ਕੋਲ। ਜੇ ਏਅਰ ਇੰਡੀਆ ਵਰਗੀ ਕੋਈ ਜਿਹੜੀ ਕੰਪਨੀ ਹੈ ਉਹ ਉਡਾਨਾਂ ਇੱਥੋਂ ਅੰਮ੍ਰਿਤਸਰ ਤੋਂ ਸ਼ੁਰੂ ਕਰੇ ਤੇ ਲਗਾਤਾਰ ਉਹ ਉੱਡਣ ਤੇ ਹਫ਼ਤੇ ਦੇ ਭਾਵੇਂ ਸੱਤੇ ਦਿਨ ਹੋਣ ਉਹ ਉਹ ਜਾਣ ਤੇ ਮੁਸਾਫਰਾਂ ਨੂੰ ਜਿਹੜਾ ਸਫ਼ਰ ਹੈ ਉਹ ਲਾਗੇ ਲੱਗੇ ਤੇ ਆਪਣੇ ਘਰ ਦੇ ਵਿੱਚੋਂ ਆ ਕੇ ਉਤਰਨ, ਪੰਜਾਬ ਨੂੰ ਇਸ ਦਾ ਫਾਇਦਾ ਹੋਵੇ ਤੇ ਪੰਜਾਬ ਦੇ ਵਿੱਚ ਬਿਜ਼ਨਸ ਵੀ ਵਧੇ ਤੇ ਪੰਜਾਬੀਆਂ ਦੀ ਵਾਰ-ਵਾਰ ਆਉਣ ਦੀ ਜਿਹੜੀ ਚਾਹਤ ਹੈ ਉਹਨੂੰ ਹੋਰ ਜ਼ਿਆਦਾ ਰੰਗ ਲੱਗੇ, ਇਹ ਅਸੀਂ ਉਮੀਦ ਕਰਦੇ ਹਾਂ। ਪਰ ਇੱਕ ਸ਼ੁਰੂਆਤ ਹੈ, ਅਸੀਂ ਮੁਬਾਰਕਾਂ ਦਿੰਦੇ ਹਾਂ।
ਜੀ, ਜਾਂਦੇ ਜਾਂਦੇ ਗੱਲ ਸੌਦਾ ਸਾਧ ਰਾਮ ਰਹੀਮ ਦੀ ਕਰਦੇ ਹਾਂ। ਚਾਲੀ ਦਿਨਾਂ ਦੀ ਪੈਰੋਲ ਤੇ ਬਾਹਰ ਆਏ ਸੀ ਤੇ ਹੁਣ ਪਹੁੰਚ ਗਏ ਨੇ ਜੇਲ੍ਹ ਦੇ ਵਿੱਚ, ਤੇ ਉਧਰ ਹਰਿਆਣਾ ਸਰਕਾਰ ਬਾਬੇ ਦਾ ਬੜਾ ਪੱਖ ਪੂਰ ਰਹੀ ਹੈ, ਕੀ ਕਹਿਣਾ ਚਾਹੋਗੇ?
ਹਰਿਆਣਾ ਸਰਕਾਰ ਵਾਰ-ਵਾਰ ਉਹਨਾਂ ਨੂੰ ਪੈਰੋਲ ਦੇ ਰਹੀ ਹੈ। ਚੌਦਾਂ ਮਹੀਨਿਆਂ ਦੇ ਵਿੱਚ, ਪਿਛਲੇ ਚੌਦਾਂ ਮਹੀਨਿਆਂ ਵਿੱਚ ਚਾਰ ਵਾਰੀ ਪੈਰੋਲ ਹੈ ਔਰ ਤਿੰਨ ਮਹੀਨੇ ਵਿੱਚ ਦੋ ਵਾਰੀ ਪੈਰੋਲ ਹੈ, ਪਿਛਲੇ ਸਾਲ ਦੇ ਅਖੀਰ ਦੇ ਵਿੱਚ ਤੇ ਇਸ ਸਾਲ ਦੇ ਸ਼ੁਰੂ ਦੇ ਵਿੱਚ। ਸਰਕਾਰ ਦੇ ਜਿਹੜੇ ਜਵਾਬ ਨੇ ਨਾ ਹਰਿਆਣਾ ਸਰਕਾਰ ਦੇ, ਉਹਨਾਂ ਵਿੱਚ ਸਾਫ਼-ਸਾਫ਼ ਨਜ਼ਰ ਆਉਂਦਾ ਹੈ ਕਿ ਉਹ ਬਾਬੇ ਪ੍ਰਤੀ ਹਮਦਰਦੀ ਰੱਖਦੇ ਨੇ। ਠੀਕ ਹੈ, ਕਾਨੂੰਨੀ ਤੌਰ ਤੇ ਉਹਨਾਂ ਨੂੰ ਪੈਰੋਲ ਮਿਲ ਸਕਦੀ ਹੈ, ਪਰ ਇਸ ਤਰ੍ਹਾਂ ਬਹੁਤ ਘੱਟ ਹੁੰਦਾ ਹੈ ਕਿ ਜਿੰਨੀ ਕਾਨੂੰਨੀ ਤੌਰ ਤੇ ਇੱਕ ਸਾਲ ਦੇ ਵਿੱਚ ਕਿਸੇ ਨੂੰ ਤਕਨੀਕੀ ਤੌਰ ਤੇ ਜਿੰਨੇ ਦਿਨਾਂ ਦੀ ਪੈਰੋਲ ਦਿੱਤੀ ਜਾ ਸਕਦੀ ਹੈ, ਉਨੀ ਦੇ ਹੀ ਦਿੱਤੀ ਜਾਵੇ। ਹੁਣ ਤੁਹਾਨੂੰ ਪਤਾ ਹੈ ਕਿ ਕੇਸ ਜਿਹੜੇ ਨੇ ਬੇਅਦਬੀ ਕਾਂਡ ਦੇ ਕੇਸ, ਉਸ ਵਿੱਚ ਬਹੁਤੇ ਡੇਰਾ ਪ੍ਰੇਮੀ ਫਸੇ ਹੋਏ ਨੇ, ਕਈਆਂ ਦਾ ਕਤਲ ਵੀ ਹੋ ਚੁੱਕਾ ਹੈ ਤੇ ਉਹ ਜਿਹੜੇ ਫਸੇ ਹੋਏ ਨੇ ਉਹਨਾਂ ਨੇ ਕੇਸ ਦੀ ਬੇਨਤੀ ਲਾਈ ਹੋਈ ਸੀ ਕਿ ਸਾਡਾ ਪੰਜਾਬ ਵਿੱਚ ਫੇਅਰ ਟਰਾਇਲ ਨਹੀਂ ਹੋ ਰਿਹਾ ਤੇ ਸਾਡਾ ਕੇਸ ਬਦਲੀ ਕਰ ਦਿੱਤਾ ਜਾਵੇ। ਉਹ ਕਰ ਦਿੱਤਾ ਗਿਆ। ਚੰਡੀਗੜ੍ਹ ਕੇਸ ਚੱਲੇਗਾ। ਬੜੇ ਹਵਾਲੇ ਦਿੱਤੇ ਲੋਕਾਂ ਨੇ ਕਿ ਫਲਾਨੀ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਕੇਸ ਬਦਲਿਆ ਸੀ, ਆਹ ਬਦਲਿਆ ਸੀ, ਬਦਲ ਦਿੱਤੇ ਜਾਂਦੇ ਨੇ। ਪਰ ਇਹ ਜਿਹੜਾ ਕੇਸ ਬਦਲੀ ਕਰਨਾ ਹੈ ਨਾ, ਇਸ ਮਾਮਲੇ ਦੇ ਵਿੱਚ ਦੋਵਾਂ ਸਰਕਾਰਾਂ ਤੋਂ ਤੇ ਪੁੱਛਣਾ ਬਣਦਾ ਸੀ ਕਿ ਕੀ ਚੱਲ ਰਿਹਾ। ਹਰਿਆਣਾ ਸਰਕਾਰ ਨੇ ਜਿਹੜਾ ਜਵਾਬ ਦਿੱਤਾ ਅਦਾਲਤ ਦੇ ਵਿੱਚ ਬੜਾ ਹੈਰਾਨੀਜਨਕ ਹੈ। ਉਹ ਕਹਿੰਦੇ ਕਿ ਸੌਦਾ ਸਾਧ ਰਾਮ ਰਹੀਮ ਹਾਰਡ ਕੋਰ ਕ੍ਰਿਮੀਨਲ ਨਹੀਂ ਹੈ, ਭਾਵ ਕੋਈ ਪੇਸ਼ੇਵਰ ਮੁਜਰਮ ਨਹੀਂ ਹੈ, ਤੇ ਹੱਤਿਆ ਦੇ ਦੋ ਅਲੱਗ-ਅਲੱਗ ਮਾਮਲੇ ਆ ਜਿਨ੍ਹਾਂ ਦੇ ਤਹਿਤ ਉਹ ਉਸ ਸਾਜ਼ਿਸ਼ ਦੇ ਵਿੱਚ ਸ਼ਾਮਲ ਹੋਣ ਦੇ ਨਾਤੇ ਸਜ਼ਾ ਭੁਗਤ ਰਿਹਾ, ਪਰ ਉਹ ਸੀਰੀਅਲ ਕਿਲਰ ਨਹੀਂ ਹੈ। ਸੀਰੀਅਲ ਕਿਲਰ ਤੁਹਾਨੂੰ ਪਤਾ ਹੈ ਕਿ ਜਿਸ ਵਿਅਕਤੀ ਨੇ ਇੱਕ ਤੋਂ ਵੱਧ ਲਗਾਤਾਰ ਕਈ ਕਤਲ ਕੀਤੇ ਹੋਣ, ਉਸ ਵਿਅਕਤੀ ਨੂੰ ਆਖਿਆ ਜਾਂਦਾ ਹੈ। ਹਰਿਆਣਾ ਸਰਕਾਰ ਇਹ ਵੀ ਕਹਿੰਦੀ ਹੈ ਕਿ ਇਹ ਬਾਬਾ ਜਿਹੜਾ ਹੈ ਇਹ ਸਿੱਧੇ ਤੌਰ ਤੇ ਕਤਲ ਦੇ ਵਿੱਚ ਇਸਨੇ ਆਪ ਨਹੀਂ ਕੀਤੇ, ਨਾ ਇਹ ਮੌਕੇ ਤੇ ਮੌਜੂਦ ਸੀ, ਪਰ ਇਹ ਸਾਜ਼ਿਸ਼ ਦੇ ਵਿੱਚ ਸ਼ਾਮਲ ਸੀ, ਇਸ ਕਰਕੇ ਸਜ਼ਾ ਭੁਗਤ ਰਿਹਾ।
ਹੁਣ ਅਦਾਲਤ ਅਦਾਲਤ ਦੇ ਵਿੱਚ ਜਿਹੜੇ ਦਾਖਲ ਕੀਤੇ ਦਸਤਾਵੇਜ਼ ਨੇ, ਅਦਾਲਤ ਨੇ ਇਸ ਬਾਰੇ ਕੀ ਸਮਝਿਆ ਤਾਂ ਚਲੋ ਅਦਾਲਤ ਜਾਣਦੀ ਹੈ, ਮਾਨਯੋਗ ਅਦਾਲਤ ਅਸੀਂ ਸਤਿਕਾਰ ਕਰਦੇ ਹਾਂ, ਪਰ ਸਰਕਾਰੀ ਪੱਖ ਦੇ ਵਿੱਚ ਇਸ ਤਰ੍ਹਾਂ ਦੀ ਹਮਦਰਦੀ ਕਿਸੇ ਮੁਜਰਮ ਵਾਸਤੇ ਜਿਹੜਾ ਕਾਤਲ ਵੀ ਹੈ, ਬਲਾਤਕਾਰੀ ਵੀ ਹੈ, ਬੜੀ ਹੈਰਾਨੀਜਨਕ ਗੱਲ ਹੈ। ਔਰ ਇੱਥੇ ਮੈਂ ਸਵਾਲ ਬੜਾ ਨਿਕੰਮਾ ਜਿਹਾ ਮੈਂ ਇੱਥੇ ਉਠਾਉਣਾ ਚਾਹੁੰਦਾ ਕਿ ਸਰਕਾਰ ਇਹ ਵੀ ਸਮਝਦੀ ਹੈ ਕਿ ਜਿਹੜੇ ਬਲਾਤਕਾਰ ਦੇ ਕੇਸ ਉਸ ਤੇ ਦਰਜ ਨੇ ਉਹ ਵੀ ਬਾਬਾ ਉੱਥੇ ਮੌਜੂਦ ਨਹੀਂ ਸੀ। ਖੈਰ ਇਹ ਸਿਸਟਮ ਹੈ, ਪਰ ਇਹ ਚਾਲੀ ਕੁ ਦਿਨਾਂ ਦੀ ਪਰੋਲ ਜਿਹੜੀ ਮਿਲੀ ਸੀ ਇਸ ਵਿੱਚ ਖੂਬ ਮਜ਼ੇ ਕਰਕੇ ਬਾਬਾ ਵਾਪਸ ਸੁਨਾਰੀਆ ਜੇਲ੍ਹ ਪਹੁੰਚ ਗਿਆ ਤੇ ਅਖੀਰਲੇ ਦਿਨਾਂ ਦੇ ਵਿੱਚ ਵੀ ਉਸਨੇ ਇੱਕ ਵੀਡੀਓ ਜਾਰੀ ਕੀਤੀ ਹੈ ਜਿਸ ਵਿੱਚ ਬੜੇ ਸੁਨੇਹੇ ਦਿੱਤੇ ਨੇ। ਇਸ ਪੈਰੋਲ ਦੇ ਦੌਰਾਨ ਗਾਣੇ ਵੀ ਰਿਲੀਜ਼ ਕੀਤੇ ਤੇ ਇਹ ਵੀ ਆਖਿਆ ਕਿ ਜਿਨ੍ਹਾਂ ਕੋਲੋਂ ਆਪਣਾ ਧਰਮ ਨਹੀਂ ਸੰਭਾਲਿਆ ਜਾਂਦਾ, ਕਿਸੇ ਦਾ ਨਸ਼ਾ ਨਹੀਂ ਛੁਡਾਇਆ ਜਾਂਦਾ, ਉਹ ਮੇਰੇ ਵੱਲ ਉਂਗਲੀ ਨਾ ਕਰਨ। ਇਹ ਵਿਵਾਦਗ੍ਰਸਤ ਗੱਲਾਂ ਕੀਤੀਆਂ, ਡੇਰੇ ਨਵੇਂ ਬਣਾਉਣ ਦੀ ਗੱਲ ਹੋਈ ਹੈ। ਖੂਬ ਮਜ਼ੇ ਕਰਕੇ ਵਾਪਸ ਜੇਲ੍ਹ ਪਹੁੰਚ ਗਏ ਨੇ ਤੇ ਹੁਣ ਅਗਲੀ ਪਰੋਲ ਦੀ ਉਡੀਕ ਕਰੀਏ ਅਸੀਂ, ਉਹ ਕਦੋਂ ਮਿਲਦੀ ਹੈ।
ਜੀ ਇਹ ਸਭ ਅੱਜ ਦੇ ਪ੍ਰੋਗਰਾਮ ਨੂੰ ਇੱਥੇ ਹੀ ਸਮੇਟਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖੇ ਤੇ ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ। ਭਲਕੇ ਫਿਰ ਇਸੇ ਵੇਲੇ ਨਵੇਂ ਮੁੱਦਿਆਂ ਦੇ ਨਾਲ ਫਿਰ ਹਾਜ਼ਰੀ ਭਰਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।